ਜਵੰਦਾ ਇੱਥੇ ਹੀ ਹੈ, ਪਰ ਅੱਜ ਤੋਂ ਦਸ ਦਿਨ ਪਹਿਲਾਂ ਕੌਣ ਪੁੱਛਦਾ ਸੀ? ਅੱਜ ਜਦੋਂ ਹਸਪੀਟਲ 'ਚ ਗਿਆ ਫਿਰ ਕਹਿੰਦੇ ਯਾਰ ਬੰਦਾ ਵਧੀਆ ਸੀ, ਉਹ ਵਧੀਆ ਸੀ। ਮੂਸੇ ਵਾਲਾ ਜਿਉਂਦਾ ਹਰਾਤਾ ਸੀ ਨਾ, ਤੇ ਜਦੋਂ ਤੁਰ ਗਿਆ, ਹਾਏ ਓਏ ਮੂਸੇ ਵਾਲੇ ਵਰਗਾ ਬਣ ਨਹੀਂ ਸਕਦਾ ਕੋਈ। ਇਹ ਸਾਡਾ ਸਮਾਜ ਹੈ, ਇਹ ਸਿਸਟਮ ਹੈ। ਕੋਲ ਜਿਹੜੀ ਕੋਲ ਚੀਜ਼ ਹੈ ਉਹ ਮਿੱਟੀ ਹੈ ਸਾਡੇ ਲਈ, ਜਿਹੜੀ ਦੂਰ ਹੈ ਉਹ ਸੋਨਾ ਹੈ। ਇਸੇ ਕਰਕੇ ਕਈ ਅੱਜ ਕਹਿਣਗੇ ਪੁਰਾਣਾ ਜ਼ਮਾਨਾ ਬਹੁਤ ਵਧੀਆ ਹੁੰਦਾ ਸੀ। ਇਹ ਵੀ ਤਾਂ ਹੈ, ਉਹ ਬੀਤ ਗਿਆ, ਤੈਨੂੰ ਵਧੀਆ ਲੱਗਣ ਲੱਗ ਗਿਆ। ਅੱਜ ਵਾਲੇ ਦੀ ਕਦਰ ਕਰਨੀ ਹੈ ਤੇ ਕਰ ਓਏ ਭਰਾਵਾ, ਵੇਖੀ ਆ ਬਰਸਾਤ ਆ ਲੈਣ ਦੇ ਕੱਲ ਨੂੰ, ਤੇਰੇ ਘਰੇ ਬਾਥਰੂਮ ਬਣਿਆ, ਅੰਦਰ ਹੀ ਨਹਾ ਲੈਣਾ ਹੈ। ਤੈਨੂੰ ਇੱਕ ਵਾਰ ਜੇ ਚਾਲੀ ਸਾਲ ਪਿੱਛੇ ਲੈ ਜਾਈਏ, ਇੱਕ ਦਿਨ ਨਹੀਂ ਰਹਿਣਾ ਤੈਂ ਉੱਥੇ। ਚਾਰ ਚਾਰ ਦਿਨ ਝੜੀਆਂ ਲੱਗ ਜਾਂਦੀਆਂ ਸੀ ਖੇਤਾਂ ਦੇ ਵਿੱਚ, ਬਾਹਰ ਬਾਹਰ ਅੰਦਰ ਜਾਣਾ ਖੇਤਾਂ 'ਚ। ਆ ਮਾਈਆਂ ਚਾਰ ਅੱਠ ਅੱਠ ਦਿਨ ਜਦੋਂ ਝੜੀ ਲੱਗਣੀ, ਨਹਾਉਣ ਨੂੰ ਕੋਈ ਸਿਸਟਮ ਨਹੀਂ, ਠੰਡਾ ਪਾਣੀ ਗਰਮ ਪਾਣੀ, ਅੱਜ ਕੱਲ੍ਹ ਤੇ ਟੂਟੀਆਂ 'ਚ ਸਭ ਕੁਝ ਆਉਂਦਾ ਹੈ, ਪਰ ਸੁਭਾਅ ਹੈ ਸਾਡੇ ਮਾਈਂਡ ਦਾ, ਜੋ ਕੋਲ ਹੈ ਉਹ ਮਿੱਟੀ, ਜੋ ਦੂਰ ਹੈ ਉਹ ਸੋਨਾ। ਇਹ ਸਾਡਾ ਸੁਭਾਅ ਹੈ। ਮੈਂ ਕਹਿੰਦਾ ਤੁਸੀਂ ਇੱਥੇ ਬੈਠੇ ਆ ਨਾ, ਤੁਹਾਡੇ 'ਚ ਬੜੇ ਵੀਰ ਨੇ ਜਿਹੜੇ ਚਾਹੁੰਦੇ ਆ ਯਾਰ ਕੈਨੇਡਾ ਜਾਣਾ ਹੈ। ਇੱਕ ਗੱਲ ਪੱਕੀ ਹੈ, ਜਿਹੜੀ ਚੀਜ਼ ਦੂਰ ਹੈ ਸਾਡੇ ਦਿਮਾਗ ਵਿੱਚ ਉਹ ਸੋਨਾ ਹੈ, ਜਿਹਦੇ ਕੋਲ ਆ ਜਾਂਦੀ ਹੈ ਉਦਣ ਮਿੱਟੀ ਬਣ ਜਾਂਦੀ ਹੈ। ਮੋਟਰਸਾਈਕਲ ਸ਼ੋਰੂਮ 'ਚ ਖੜਾ ਬੋਲਟ, ਪਟਿਆਲੇ ਗੇੜਾ ਮਾਰਨ ਗਿਆ, ਬੋਲਟ ਵੇਖ ਕੇ ਆਇਆ, ਕਹਿੰਦਾ ਹਾਏ ਓਏ ਕਿਤੇ ਮੇਰੇ ਕੋਲ ਹੋਵੇ। ਪਿਓ ਨਾਲ ਲੜ ਲੁੜ ਕੇ ਦੋ ਲੱਖ ਇਕੱਠਾ ਕਰਕੇ ਦੋ ਲੱਖ ਦਾ ਬੋਲਟ ਲੈ ਆਇਆ, ਹੁਣ ਖਿਲਾਰ ਲਿਆ। ਪੰਜ ਸੱਤ ਪੰਜ ਸੱਤ ਦਸ ਦਿਨ ਦੂ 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 ਕਰਦਾ ਬਾਜ਼ਾਰਾਂ ਬਜ਼ੂਰਾਂ 'ਚ ਗੇੜੇ ਦਿੱਤੇ, ਮਹੀਨੇ ਕੁ ਬਾਅਦ ਚਾਹ ਲੈ ਗਿਆ, ਹੁਣ ਕੱਪੜਾ ਵੀ ਨਹੀਂ ਮਾਰਦਾ ਉਹਦੇ ਉੱਤੇ। ਆ ਜਿੰਨੇ ਮੁੰਡੇ ਬੈਠੇ ਹੋ ਚੇਤਾ ਕਰੋ, ਸਪਲੈਂਡਰ ਜਦੋਂ ਨਵਾਂ ਲਿਆਂਦਾ ਸੀ ਉਦੋਂ, ਹੁਣ ਹੁਣ ਬਾਹਰ ਖੜਾ ਹੋਣਾ ਹੈ। ਜਿੱਦੇ ਟਰੈਕਟਰ ਨਵਾਂ ਆਇਆ ਸੀ ਉਹਦੇ ਤੈਂ ਅੱਜ ਦੀਵਾਨ ਤੇ ਆਉਣ ਲੱਗੇ ਵੀ ਨਹੀਂ ਕੱਪੜਾ ਮਾਰ। ਸੋਨਾ ਹੈ, ਜਿੱਦੇ ਮਿਲ ਗਈ ਮਿੱਟੀ। ਵਿਆਹ ਹੋਣਾ ਹੈ, ਮੰਗਣਾ ਹੋਇਆ, ਬਸ ਕਦੋਂ ਕਦੋਂ ਸਮਾਂ ਹੋਊ, ਕਦੋਂ ਵਿਆਹ ਹੋਊ, ਕਦੋਂ ਇਕੱਠੇ ਹੋਵਾਂਗੇ। ਹੋ ਗਏ ਹੁਣ, ਹੋ ਗਏ ਛੇ ਮਹੀਨੇ ਵਿਆਹ ਨੂੰ, ਹੁਣ ਕਿਵੇਂ ਹੈ? ਹੁਣ ਮਿੱਟੀ, ਹੁਣ ਮਿੱਟੀ। ਸੋਨਾ ਕੀ ਬਣ ਗਿਆ? ਹੁਣ ਮਿੱਟੀ ਹੋ ਗਿਆ। ਜਿਹੜੀ ਚੀਜ਼ ਮਿਲ ਗਈ ਮਿੱਟੀ।